ਕੱਲ੍ਹ ਨੂੰ ਅ, ਉਹਦੇ ਵਿੱਚ ਬੱਚਿਆਂ ਨੂੰ ਆਪਸ਼ਨ ਹੋਏਗੀ ਕਿ ਜਿਹਨੇ ਪੰਜਾਬੀ ਲੈਂਗੁਏਜ ਪੜ੍ਹਨੀ ਆ, ਪੰਜਾਬੀ ਲੈਂਗੁਏਜ ਦੇ ਵਿੱਚ ਇੰਜੀਨੀਅਰਿੰਗ ਪੜ੍ਹ ਸਕਦਾ। ਉਹਦੇ ਲਈ ਫਿਰ ਸੈਂਟਰ ਗਵਰਨਮੈਂਟ ਨੇ ਬੈਕਅਪ ਤਿਆਰ ਕਰਨ ਲਈ, ਲਿਟਰੇਚਰ ਪੰਜਾਬੀ 'ਚ ਟਰਾਂਸਲੇਟ ਕਰਨ ਲਈ ਇੱਕ ਕਮੇਟੀ ਬਣਾਈ, ਜਿਹਦੇ ਵਿੱਚ ਕਮੇਟੀ ਨੇ ਸਭ ਤੋਂ ਪਹਿਲਾਂ ਡਿਸਾਈਡ ਕੀਤਾ ਕਿ ਉਹਦੀ ਵੋਕੈਬਲਰੀ ਤਿਆਰ ਕੀਤੀ ਜਾਵੇ। ਜਿਸ ਤਰ੍ਹਾਂ ਡਿਕਸ਼ਨਰੀ ਮਿਲਦੀ ਹੈ, ਉਸ ਡਿਕਸ਼ਨਰੀ ਨੂੰ ਫੋਲੋ ਕਰਕੇ ਉਹ ਬੁੱਕਸ ਨੂੰ ਅਸੀਂ ਪਹਿਲੇ ਡਿਪਲੋਮਾ ਲੈਵਲ ਦੀਆਂ, ਫਿਰ ਡਿਗਰੀ ਲੈਵਲ ਦੀਆਂ ਬੁੱਕਸ ਜਿਹੜੀਆਂ ਉਹ ਪੰਜਾਬੀ 'ਚ ਅਸੀਂ ਟਰਾਂਸਲੇਟ ਕੀਤੀਆਂ। ਉਹ ਉਹਦੇ ਵਿੱਚ ਵੀ ਪ੍ਰੋਜੈਕਟ ਵੀ ਸਾਡੀ ਟੀਮ, ਸਾਡੀ ਯੂਨੀਵਰਸਿਟੀ, ਸਾਡਾ ਡਿਪਾਰਟਮੈਂਟ, ਕਾਫੀ ਸਾਡੇ ਡਿਪਾਰਟਮੈਂਟ ਦਾ ਯੋਗਦਾਨ ਹੈ। ਅਸੀਂ ਤਿੰਨ ਬੁੱਕਸ ਜਿਹੜੀਆਂ ਆਲਰੇਡੀ A I C T ਨੂੰ ਸਬਮਿਟ ਕਰ ਚੁੱਕੇ ਹਾਂ, ਜਿਹੜੀਆਂ ਟਰਾਂਸਲੇਟ ਔਰ ਰਿਵਿਊ ਕਰਕੇ ਅਸੀਂ ਭੇਜ ਚੁੱਕੇ ਹਾਂ। ਸਾਡੇ ਪਿੰਡਾਂ ਦੇ ਜਿਹੜਾ ਹੈਗਾ ਵਿਦਿਆਰਥੀ ਹੈ, ਉਹ ਡਰਦਾ ਕਈ ਵਾਰੀ ਅੰਗਰੇਜ਼ੀ ਤੋਂ। ਅਸੀਂ ਅੰਗਰੇਜ਼ੀ ਤੋਂ ਬਹੁਤ ਡਰਦੇ ਹਾਂ, ਪਰ ਜਦੋਂ ਸਾਨੂੰ ਪਤਾ ਲੱਗਿਆ ਕਿ ਅਸੀਂ ਇਹਨੂੰ ਪੰਜਾਬੀ 'ਚ ਵੀ ਪੜ੍ਹ ਸਕਦੇ ਹਾਂ, ਤੇ ਵਾਕਈ ਇਹਦੇ ਵਾਸਤੇ ਉਹਨਾਂ ਲਈ ਰੁਝਾਨ ਵਧੇਗਾ ਤੇ ਉਹਨਾਂ ਨੂੰ ਉਹਦੇ 'ਚ ਮਾਹਰ ਹੋਣਗੇ। ਜਿਹੜਾ ਲਿਟਰੇਚਰ ਅਸੀਂ ਤਿਆਰ ਕਰ ਰਹੇ ਹਾਂ, ਇਹਦੇ ਬੈਕਅਪ ਤਿਆਰ ਕਰ ਰਹੇ ਹਾਂ, ਉਹਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲੇ ਦਾ ਬਹੁਤ ਯੋਗਦਾਨ ਹੈ। ਅਸੀਂ ਸਾਰਿਆਂ ਨੇ ਰਲ ਕੇ ਇਸ ਪ੍ਰੋਜੈਕਟ ਨੂੰ ਕੀਤਾ ਹੈ, ਬਟ ਅਸੀਂ ਐਗਜ਼ੀਕਿਊਟ ਇੱਥੇ ਸਾਡੀ ਯੂਨੀਵਰਸਿਟੀ 'ਚ ਹੋਇਆ।
Engineering ਕਰ ਰਹੇ ਸਟੂਡੈਂਟਸ ਵਾਸਤੇ ਇੱਕ ਵਿਸ਼ੇਸ਼ ਖਬਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ, ਕਿਉਂਕਿ ਇਸ ਵਕਤ ਅਸੀਂ ਮੌਜੂਦ ਹੈਗੇ ਗੁਰੂ ਨਗਰੀ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ। ਤਾਂ ਹੁਣ ਅ, ਜਿਹੜੇ ਵੀ ਸਟੂਡੈਂਟਸ ਜੋ ਜੋ ਕਿ ਇੰਜੀਨੀਅਰਿੰਗ ਕਰਨਾ ਚਾਹੁੰਦੇ ਨੇ, ਲੇਕਿਨ ਇੰਗਲਿਸ਼ ਕਈਆਂ ਨੂੰ ਨਹੀਂ ਵੀ ਆਉਂਦੀ ਹੁੰਦੀ, ਪਰ ਹੁਣ ਕੀ ਆ, ਹੁਣ ਇਹ ਵੀ ਪ੍ਰਸਤਾਵ ਜੋ ਹੈ ਹੁਣ ਯੂਨੀਵਰਸਿਟੀਜ਼ ਵੱਲੋਂ ਕੀਤਾ ਗਿਆ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਅ, ਪੰਜਾਬੀ ਦੇ ਵਿੱਚ, ਪੰਜਾਬੀ ਭਾਸ਼ਾ ਦੇ ਵਿੱਚ ਅਸੀਂ ਅ, ਜੋ ਇੰਜੀਨੀਅਰਿੰਗ ਕਰ ਸਕਦੇ ਹਾਂ। ਤਾਂ ਸਾਰੀ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਮੌਜੂਦ ਹੈਗੇ ਨੇ ਡਾਕਟਰ ਰਵਿੰਦਰ ਕੁਮਾਰ ਜੀ, ਤਾਂ ਉਹਨਾਂ ਨਾਲ ਗੱਲ ਵੀ ਕਰਦੇ ਹਾਂ। ਤਾਂ ਸਰ, ਸਭ ਤੋਂ ਪਹਿਲਾਂ ਅ, ਕਿਸ ਤਰੀਕੇ ਦੇ ਨਾਲ ਹੁਣ ਸਟੂਡੈਂਟਸ ਪੰਜਾਬੀ ਦੇ ਵਿੱਚ ਇੰਜੀਨੀਅਰਿੰਗ ਕਰ ਸਕਣਗੇ?
ਅ, ਇਹ ਇਸ ਤਰ੍ਹਾਂ ਹੈਗਾ ਜੀ, ਨੈਸ਼ਨਲ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਜਿਹੜੀ ਹੈਗੀ ਹੈ, ਭਾਰਤ ਸਰਕਾਰ ਵੱਲੋਂ ਲਾਂਚ ਕੀਤੀ ਗਈ। ਉਹਦੇ ਵਿੱਚ ਪ੍ਰੋਵੀਜ਼ਨ ਇਹ ਹੈਗਾ ਕਿ ਜਿਹੜੀ ਰੀਜਨਲ ਲੈਂਗੁਏਜ ਨੂੰ ਇੰਪੋਰਟੈਂਸ ਦੇਣ ਲਈ, ਰੀਜਨਲ ਲੈਂਗੁਏਜ ਦੇ ਵਿੱਚ ਟੈਕਨੀਕਲ ਐਜੂਕੇਸ਼ਨ ਪ੍ਰੋਵਾਈਡ ਕਰਨ ਲਈ ਉਹਨਾਂ ਨੇ ਪ੍ਰੋਵੀਜ਼ਨ ਰੱਖੀ ਹੈ ਜੀ। ਸੋ ਉਹਦੇ ਵਿੱਚ ਸਾਡੀ ਪੰਜਾਬੀ ਮਾਂ ਬੋਲੀ ਵੀ ਆਉਂਦੀ ਹੈ ਕਿ ਕੱਲ੍ਹ ਨੂੰ ਅ, ਉਹਦੇ ਵਿੱਚ ਬੱਚਿਆਂ ਨੂੰ ਆਪਸ਼ਨ ਹੋਏਗੀ ਕਿ ਜਿਹਨੇ ਪੰਜਾਬੀ ਲੈਂਗੁਏਜ ਪੜ੍ਹਨੀ ਆ, ਪੰਜਾਬੀ ਲੈਂਗੁਏਜ ਦੇ ਵਿੱਚ ਇੰਜੀਨੀਅਰਿੰਗ ਪੜ੍ਹ ਸਕਦਾ। ਸੋ ਉਹਦੇ ਲਈ ਫਿਰ ਸੈਂਟਰ ਗਵਰਨਮੈਂਟ ਨੇ ਬੈਕਅਪ ਤਿਆਰ ਕਰਨ ਲਈ, ਲਿਟਰੇਚਰ ਪੰਜਾਬੀ 'ਚ ਟਰਾਂਸਲੇਟ ਕਰਨ ਲਈ ਇੱਕ ਕਮੇਟੀ ਬਣਾਈ, ਜਿਹਦੇ ਵਿੱਚ ਕਮੇਟੀ ਨੇ ਸਭ ਤੋਂ ਪਹਿਲਾਂ ਡਿਸਾਈਡ ਕੀਤਾ ਕਿ ਉਹਦੀ ਵੋਕੈਬਲਰੀ ਤਿਆਰ ਕੀਤੀ ਜਾਵੇ। ਜਿਸ ਤਰ੍ਹਾਂ ਡਿਕਸ਼ਨਰੀ ਮਿਲਦੀ ਆ, ਇਸ ਤਰ੍ਹਾਂ ਪੰਜਾਬੀ ਦੀ ਡਿਕਸ਼ਨਰੀ ਤਿਆਰ ਕੀਤੀ ਜਾਵੇ ਕਿ ਜਿਹੜੇ ਵੀ ਇੰਜੀਨੀਅਰਿੰਗ ਦੇ ਟੈਕਨੀਕਲ ਵਰਡਸ ਨੇ ਇੰਗਲਿਸ਼ 'ਚ ਹੈ, ਉਹਨਾਂ ਨੂੰ ਪੰਜਾਬੀ 'ਚ ਕਨਵਰਟ ਕੀਤਾ ਜਾਵੇ। ਸੋ ਉਹ ਚੀਜ਼ ਲਈ ਫਿਰ ਸੈਂਟਰ ਦੀ ਇੱਕ ਐਮ ਐਚ ਆਰ ਡੀ ਦੀ ਬਾਡੀ ਹੈ, ਉਹਨਾਂ ਨੇ ਸਾਡੇ ਨਾਲ ਟਾਈ ਅਪ ਕਰਕੇ ਅਸੀਂ ਇੱਕ ਪ੍ਰੋਜੈਕਟ ਦੇ ਅੰਡਰ ਉਹ ਡਿਕਸ਼ਨਰੀ ਤਿਆਰ ਕੀਤੀ ਜਿਹਦੇ ਪੰਜਾਹ ਹਜ਼ਾਰ ਵਰਡ ਹੈ ਇੰਜੀਨੀਅਰਿੰਗ ਦਾ। ਸੋ ਉਹ ਡਿਕਸ਼ਨਰੀ ਤਿਆਰ ਕਰਨ ਲਈ ਅਸੀਂ ਫਿਰ ਵਰਕਸ਼ਾਪਸ ਇੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਸਾਡੇ ਵਾਈਸ ਚਾਂਸਲਰ ਪ੍ਰੋਫੈਸਰ ਜਸਪਾਲ ਸਿੰਘ ਸੰਧੂ ਦੀ ਅਗਵਾਈ ਦੇ ਹੇਠ ਅਸੀਂ ਵਰਕਸ਼ਾਪ ਕਰਾਈਆਂ। ਉਹ ਵਰਕਸ਼ਾਪ ਦੇ ਵਿੱਚ ਸਾਡੇ ਕੋਲ ਐਕਸਪਰਟਸ ਅਸੀਂ ਸਿਲੈਕਟ ਕੀਤੇ ਸਾਰੀਆਂ ਬ੍ਰਾਂਚਸ ਦੇ, mechanical engineering, electrical engineering, electronics engineering, computer engineering. ਅਸੀਂ ਸਾਰੇ ਡਿਪਾਰਟਮੈਂਟਾਂ ਚੋਂ ਸਬਜੈਕਟ ਐਕਸਪਰਟ ਤਿਆਰ ਕਰਕੇ ਅਸੀਂ ਫਿਰ ਇੱਥੇ ਵਰਕਸ਼ਾਪਸ ਕੀਤੀਆਂ। ਕੋਈ ਪੰਜ ਛੇ ਵਰਕਸ਼ਾਪਸ ਅਸੀਂ ਇੱਥੇ ਕੀਤੀਆਂ, ਕੁਝ ਪੰਜਾਬੀ ਯੂਨੀਵਰਸਿਟੀ ਪਟਿਆਲੇ ਕੀਤੀਆਂ ਤੇ ਉਹ ਡਿਕਸ਼ਨਰੀ ਤਿਆਰ ਕੀਤੀ। ਉਹ ਡਿਕਸ਼ਨਰੀ ਇਸ ਵੇਲੇ ਅਵੇਲੇਬਲ ਹੈ। ਇੱਕ ਸਾਡੇ ਕੋਲ ਸੈਂਟਰ ਦੀ ਬਾਡੀ ਹੈ, ਉਹਨਾਂ ਨੇ ਤਿਆਰ ਕਰਵਾਈ ਹੈ। ਸੋ ਉਸ ਤੋਂ ਬਾਅਦ ਫਿਰ ਜਦੋਂ A I C T ਜਿਹੜੀ ਹੈਗੀ ਹੈ ਟੈਕਨੀਕਲ ਬਾਡੀ ਦੇਖਦੀ ਹੈ ਸਾਰੀ ਇੰਜੀਨੀਅਰਿੰਗਸ ਨੂੰ, ਉਹਨਾਂ ਨੇ ਹੁਣ ਬੁੱਕਸ ਤਿਆਰ ਕੀਤੀਆਂ। ਸੋ ਉਸ ਡਿਕਸ਼ਨਰੀ ਨੂੰ ਫੋਲੋ ਕਰਕੇ ਉਹ ਬੁੱਕਸ ਨੂੰ ਅਸੀਂ ਪਹਿਲੇ ਡਿਪਲੋਮਾ ਲੈਵਲ ਦੀਆਂ, ਫਿਰ ਡਿਗਰੀ ਲੈਵਲ ਦੀਆਂ ਬੁੱਕਸ ਜਿਹੜੀਆਂ ਉਹ ਪੰਜਾਬੀ 'ਚ ਅਸੀਂ ਟਰਾਂਸਲੇਟ ਕੀਤੀਆਂ। ਉਹ ਉਹਦੇ ਵਿੱਚ ਵੀ ਪ੍ਰੋਜੈਕਟ ਵੀ ਸਾਡੀ ਟੀਮ, ਸਾਡੀ ਯੂਨੀਵਰਸਿਟੀ, ਸਾਡਾ ਡਿਪਾਰਟਮੈਂਟ, ਕਾਫੀ ਸਾਡੇ ਡਿਪਾਰਟਮੈਂਟ ਦਾ ਯੋਗਦਾਨ ਹੈ। ਅਸੀਂ ਤਿੰਨ ਬੁੱਕਸ ਜਿਹੜੀਆਂ ਆਲਰੇਡੀ A I C T ਨੂੰ ਸਬਮਿਟ ਕਰ ਚੁੱਕੇ ਹਾਂ, ਜਿਹੜੀਆਂ ਟਰਾਂਸਲੇਟ ਔਰ ਰਿਵਿਊ ਕਰਕੇ ਅਸੀਂ ਭੇਜ ਚੁੱਕੇ ਹਾਂ ਜੀ।
ਸਰ, ਇਸ ਦਾ ਵਿਸ਼ੇਸ਼ ਤੌਰ ਦੇ ਉੱਤੇ ਕੀ ਫਾਇਦਾ ਜੋ ਹੈ ਯੂਨੀਵਰਸਿਟੀ ਨੂੰ ਮਿਲ ਸਕਦਾ, ਜਿਹੜੇ ਸਟੂਡੈਂਟਸ ਹੈਗੇ ਨੇ ਉਹਨਾਂ ਨੂੰ ਕੀ ਫਾਇਦਾ ਮਿਲ ਸਕਦਾ ਹੈ?
ਉਹਦਾ ਇਸ ਤਰ੍ਹਾਂ ਹੈ ਜੀ ਕਿ ਜਿਹੜੇ ਸਾਡੇ ਜਿੱਦਾਂ ਬਾਰਡਰ ਬੈਲਟ ਹੈਗੀ ਆ, ਸਾਡਾ ਏਰੀਆ ਹੈ, ਪੰਜਾਬ ਹੈ, ਪੰਜਾਬ ਦੇ ਵਿੱਚ ਜਿਹੜਾ ਸਾਡਾ ਰੂਰਲ ਯੂਥ ਹੈ, ਸਾਡੇ ਬੱਚੇ ਨੇ, ਉਹ ਕਈ ਵਾਰੀ ਇੰਗਲਿਸ਼ ਨੂੰ ਪ੍ਰੋਪਰ ਨਹੀਂ ਕਰ ਪਾਉਂਦੇ। ਸੋ ਜਦੋਂ ਇਸ ਇਹ ਪ੍ਰੋਵੀਜ਼ਨ ਰੱਖੀ ਕਿ ਜਿਹੜੀ ਕੋਈ ਵੀ ਸਾਡੀ ਸਟੱਡੀ ਹੈ ਉਹ ਓਰੀਜਨਲ ਲੈਂਗੁਏਜ ਹੋਣੀ ਚਾਹੀਦੀ ਹੈ, ਉਹਦੇ ਜਦੋਂ ਪੰਜਾਬੀ ਦੀ ਗੱਲ ਆਈ ਹੈ ਤੇ ਉਹਦੇ ਨਾਲ ਸਾਡੇ ਸਾਡੇ ਵਿਦਿਆਰਥੀਆਂ ਨੂੰ ਬਹੁਤ ਫਾਇਦਾ ਹੋਏਗਾ। ਸੋ ਉਹ ਉਸ ਕਨਸੈਪਟ ਨੂੰ ਸਮਝ ਸਕਣਗੇ। ਸੋ ਸਾਡੇ ਕੋਲ ਅਸੀਂ ਜਦੋਂ ਉਹ ਤਿਆਰ ਕੀਤੀ ਹੈ, ਡਿਕਸ਼ਨਰੀ ਵੀ ਤਿਆਰ ਕੀਤੀ ਹੈ, ਜਦੋਂ ਅਸੀਂ ਬੁੱਕਸ ਵੀ ਤਿਆਰ ਕੀਤੀਆਂ, ਉਹਦੇ 'ਚ ਅਸੀਂ ਇਹ ਚੀਜ਼ ਦਾ ਬਿਲਕੁਲ ਖਿਆਲ ਰੱਖਿਆ ਗਿਆ ਕਿ ਬੱਚੇ ਨੂੰ ਜਿਹੜੀ ਹੈ ਉਹ ਸੌਖਾ ਸਮਝ ਆਵੇ, ਤਾਂ ਕਿ ਉਹਨੂੰ ਕਨਸੈਪਟ ਪਤਾ ਲੱਗ ਜਾਏ ਕਿ ਕਨਸੈਪਟ ਕੀ ਹੈਗਾ। ਸੋ ਸਾਡੇ ਜਿਹੜੇ ਐਕਸਪਰਟ ਸੀ ਉਹ ਇਸ ਤਰ੍ਹਾਂ ਸੀਗੇ ਕਿ ਅਸੀਂ ਟੈਕਨੀਕਲ ਵੀ ਸੀਗੇ, ਇੰਜੀਨੀਅਰਿੰਗ ਬੈਕਗ੍ਰਾਉਂਡ ਦੇ ਬੰਦੇ ਵੀ ਸੀਗੇ ਤੇ ਪੰਜਾਬੀ ਡਿਪਾਰਟਮੈਂਟ ਵੀ ਸਾਡੇ ਨਾਲ। ਸੋ ਸਾਰਿਆਂ ਨਾਲ ਰਲ ਮਿਲ ਕੇ ਇੱਕ ਦੂਜੇ ਨਾਲ ਡਿਸਕਸ਼ਨ ਕਰਕੇ ਕਿ ਇਹਦਾ ਕੀ ਅਰਥ ਨਿਕਲ ਸਕਦਾ। ਸੋ ਇਹਦਾ ਜਿਹੜਾ ਅਰਥ ਹੈ ਉਹ ਢੁਕਵਾਂ ਵੀ ਹੈ, ਉਹ ਵੀ ਦੇਖਿਆ ਗਿਆ। ਇਹ ਨਹੀਂ ਦੇਖਿਆ ਗਿਆ ਕਿ ਅਸੀਂ ਉਹਦਾ ਅਰਥ ਕੋਈ ਹੋਰ ਹੀ ਨਿਕਲ ਗਿਆ ਬਾਅਦ 'ਚ ਪੰਜਾਬੀ 'ਚ। ਸੋ ਇਹ ਚੀਜ਼ ਨੂੰ ਮੈਂ ਨਾ ਅੱਗੇ ਰੱਖ ਕੇ ਉਹਦਾ ਬੱਚਿਆਂ ਨੂੰ ਬਹੁਤ ਫਾਇਦਾ ਹੋਏਗਾ। ਕੱਲ੍ਹ ਨੂੰ ਅਗਲੇ ਜੇ ਕਿਤੇ ਜੌਬ ਕਰਦਾ ਹੈ, ਸੋ ਇਹ ਪੜ੍ਹਾਈ ਅਗਰ ਇਸ ਆਪਸ਼ਨ 'ਚ ਲੈਂਦਾ ਹੈ ਤੇ ਇਨ ਫਿਊਚਰ ਜਿਹੜੀ ਹੈ ਇਹ ਆਪਸ਼ਨ ਜਿਹੜੀ ਹੈ ਉਹ ਆਏਗੀ ਏ ਆਈ ਸੀ ਟੀ ਵੱਲੋਂ। ਔਰ ਸਾਡੀ ਸੈਂਟਰ ਗਵਰਨਮੈਂਟ ਵੀ ਇਸ ਚੀਜ਼ 'ਚ ਬੜੀ ਜਿਹੜੀ ਹੈ ਉਹ ਇਸ ਚੀਜ਼ ਨੂੰ ਸ਼ਲਾਘਾ ਕਰਦੀ ਹੈ ਕਿ ਅਸੀਂ ਉਹਦੇ 'ਚ ਕਰਾਂਗੇ। ਜਦੋਂ ਲਿਟਰੇਚਰ ਤਿਆਰ ਹੋ ਗਿਆ, ਜਦੋਂ ਬੁੱਕਸ ਤਿਆਰ ਹੋ ਗਈਆਂ, ਉਦੋਂ ਉਹ ਆਪਸ਼ਨ ਦੇਣਗੇ ਸਾਰੇ।
ਸਰ, ਕਿਵੇਂ ਲੱਗਦਾ ਕਿ ਜਿਹੜੇ ਬੱਚੇ ਨੇ ਉਹਨਾਂ ਦਾ ਰੁਝਾਨ ਵਧੂਗਾ ਇਸ ਪੜ੍ਹਾਈ ਵੱਲ ਨੂੰ ਜਾਂ ਇਸ ਕਿੱਤੇ ਨੂੰ ਲੈ ਕੇ?
ਬਿਲਕੁਲ ਜੀ, ਉਹਦੇ 'ਚ ਅੱਗੇ ਜਿੱਦਾਂ ਸਾਡੇ ਪਿੰਡਾਂ ਦੇ ਜਿਹੜਾ ਹੈਗਾ ਵਿਦਿਆਰਥੀ ਹੈ ਉਹ ਡਰਦਾ ਕਈ ਵਾਰੀ ਅੰਗਰੇਜ਼ੀ ਤੋਂ, ਅਸੀਂ ਅੰਗਰੇਜ਼ੀ ਤੋਂ ਬਹੁਤ ਡਰਦੇ ਹਾਂ, ਪਰ ਜਦੋਂ ਸਾਨੂੰ ਪਤਾ ਲੱਗਿਆ ਕਿ ਅਸੀਂ ਇਹਨੂੰ ਪੰਜਾਬੀ 'ਚ ਵੀ ਪੜ੍ਹ ਸਕਦੇ ਹਾਂ, ਤੇ ਵਾਕਈ ਇਹਦੇ ਵਾਸਤੇ ਉਹਨਾਂ ਲਈ ਰੁਝਾਨ ਵਧੇਗਾ ਤੇ ਉਹਨਾਂ ਨੂੰ ਉਹਦੇ 'ਚ ਮਾਹਰ ਹੋਣਗੇ, ਹੈ ਨਾ, ਉਹਦੇ 'ਚ, ਤੇ ਉਹ ਜੌਬ ਅੱਛੀਆਂ ਮਿਲਣਗੀਆਂ, ਜੌਬਸ ਪਰਸਪੈਕਟਿਵ ਵੀ ਹੈ, ਤੇ ਉਹਦੇ ਨਾਲ ਸਾਡੀ ਪੰਜਾਬੀ ਮਾਂ ਬੋਲੀ ਵੀ ਤਰੱਕੀ ਕਰੇਗੀ, ਉਹਦੀ ਰੈਕੋਗਨੀਸ਼ਨ ਹੋਏਗੀ, ਉਹ ਆਲ ਇੰਡੀਆ ਲੈਵਲ ਤੇ, ਵਰਲਡ ਲੈਵਲ ਤੇ ਹੋਏਗੀ। ਜਦੋਂ ਲਿਟਰੇਚਰ ਅਵੇਲੇਬਲ ਹੋਏਗਾ, ਉਹ ਲਿਟਰੇਚਰ ਕਿਤੇ ਵੀ ਉਹ ਐਕਸੈਸ ਕਰ ਸਕਦਾ, ਕਿਉਂਕਿ ਅਸੀਂ ਉਹ ਚੀਜ਼ ਜਿਹੜੀ ਆ ਹੁਣ ਇਸ ਵੇਲੇ ਵੈਬਸਾਈਟ ਤੇ ਅਵੇਲੇਬਲ ਹੈ, ਆਨਲਾਈਨ ਅਵੇਲੇਬਲ ਹੈ, ਕੋਈ ਵੀ ਉਹਨੂੰ ਪੜ੍ਹ ਸਕਦਾ ਹੈ। ਜਿਹੜੀਆਂ ਬੁੱਕਸ ਹੈ ਉਹ ਵੀ A I C T E ਪਾਏਗੀ ਉਹਦੇ 'ਚ। ਹੁਣ ਉਹ ਬੁੱਕਸ ਨੂੰ ਉਹਨਾਂ ਨੇ ਰਿਵਿਊ ਕੀਤਾ, ਉਹ ਐਨ I T Jalandhar the project ਸੀਗਾ, ਉਹਦੇ 'ਚ ਵੀ ਸਾਡੇ ਟੀਚਰ ਇਨਵੋਲਵ ਸੀਗੇ। ਅਸੀਂ ਪਹਿਲੇ ਬੁੱਕਸ ਨੂੰ ਟਰਾਂਸਲੇਟ ਕੀਤਾ, ਫਿਰ ਹੁਣ ਰਿਵਿਊ ਵੀ ਕਰ ਰਹੇ ਹਾਂ। ਸੋ ਸਾਡੀ ਯੂਨੀਵਰਸਿਟੀ, ਸਾਡਾ ਡਿਪਾਰਟਮੈਂਟ ਬਹੁਤ ਯੋਗਦਾਨ ਪਾ ਰਿਹਾ ਇਹਦੇ ਵਿੱਚ, ਕਿਉਂਕਿ ਸਾਡਾ ਗੁਰੂਆਂ ਦਾ ਯੂਨੀਵਰਸਿਟੀ ਹੈ, ਗੁਰੂ ਨਾਨਕ ਦੇਵ ਜੀ ਨਾਂ ਤੇ ਹੈ, ਤੇ ਪੰਜਾਬੀ ਨੂੰ ਪ੍ਰਮੋਟ ਕਰਨ ਲਈ ਸਾਡੀ ਯੂਨੀਵਰਸਿਟੀ, ਸਾਡਾ ਪੰਜਾਬੀ ਡਿਪਾਰਟਮੈਂਟ ਔਰ ਇੰਜੀਨੀਅਰਿੰਗ ਡਿਪਾਰਟਮੈਂਟ, ਅਸੀਂ ਬਹੁਤ ਜ਼ਿਆਦਾ ਉਹਦੇ ਵਿੱਚ ਯੋਗਦਾਨ ਪਾ ਰਹੇ ਹਾਂ।
ਕਿਉਂਕਿ ਸਰ, ਅਕਸਰ ਆਏ ਦਿਨ ਗੱਲ ਹੁੰਦੀ ਹੈ ਕਿ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਸਰਕਾਰਾਂ ਵੱਲੋਂ ਵੀ ਵਿਸ਼ੇਸ਼ ਹਦਾਇਤਾਂ ਦਿੱਤੀਆਂ ਗਈਆਂ ਨੇ, ਗੁਰੂ ਨਗਰੀ ਦੇ ਵਿੱਚ ਵਿਸ਼ੇਸ਼ ਤੌਰ ਤੇ, ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ, ਕਿ ਪੰਜਾਬੀ ਨੂੰ ਸਭ ਤੋਂ ਉੱਤੇ ਰੱਖਿਆ ਜਾਵੇ। ਤਾਂ ਕੀ ਲੱਗਦਾ ਕਿ ਇਸ ਦੇ ਨਾਲ ਕਿਤੇ ਨਾ ਕਿਤੇ ਪੰਜਾਬੀ ਦੇ ਵਿੱਚ ਕਰਨ ਦੇ ਨਾਲ ਜੋ ਜਿਹੜੇ ਸਟੂਡੈਂਟਸ ਨੇ ਉਹਨਾਂ ਦੇ ਵਿੱਚ ਵੀ ਇੱਕ ਮਾਂ ਬੋਲੀ ਨੂੰ ਲੈ ਕੇ ਵੱਖਰਾ ਹੀ ਜੋ ਕਹਿ ਸਕਦੇ ਹਾਂ ਕਿ ਇੱਕ ਉਤਸ਼ਾਹ ਹੋਊਗਾ ਕਿ ਪੰਜਾਬੀ ਦੇ ਵਿੱਚ ਪੜ੍ਹਾਈ ਕਰ ਰਹੇ ਹਾਂ, ਕਰ ਇੰਜੀਨੀਅਰਿੰਗ ਰਹੇ?
ਹਾਂ ਬਿਲਕੁਲ ਜੀ, ਇਹ ਤੇ ਬੜੀ ਉਤਸ਼ਾਹ ਵਾਲੀ ਗੱਲ ਹੋਏਗੀ ਉਹਨਾਂ ਲਈ ਕਿ ਜਦੋਂ ਇਹ ਚੀਜ਼ ਮਟੀਰੀਅਲਾਈਜ਼ ਹੋ ਜਾਏਗੀ, ਜਦੋਂ A I C T full fledge ਉਹਨੂੰ ਇੰਪਲੀਮੈਂਟ ਕਰੇਗੀ ਤੇ ਉਹ ਲੈਂਗੁਏਜ ਜਿਹੜੀਆਂ ਜੇ ਪੜ੍ਹ ਸਕਣ, ਤੇ ਬਹੁਤ ਉਤਸ਼ਾਹ ਵਾਲੀ ਗੱਲ ਹੋਏਗੀ ਬੱਚਿਆਂ ਦੇ ਵਿੱਚ ਵੀ, ਤੇ ਉਹਨਾਂ ਸਾਡੀ ਪੰਜਾਬੀ ਮਾਂ ਬੋਲੀ ਵੀ, ਉਹਦਾ ਵੀ ਮਾਣ ਵਧੇਗਾ ਜੀ।
ਸਰ, ਖਾਸ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਕੀ ਇਕੱਲਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਹੈ ਜਾਂ ਹੋਰ ਕਿੰਨੀਆਂ ਯੂਨੀਵਰਸਿਟੀਜ਼ ਹੈਗੀਆਂ ਨੇ ਜਿਨ੍ਹਾਂ 'ਚ ਪੰਜਾਬੀ ਦੇ ਵਿੱਚ ਆਉਣ ਵਾਲੇ ਸਮੇਂ 'ਚ ਇੰਜੀਨੀਅਰਿੰਗ ਹੋਏਗੀ?
ਨਹੀਂ, ਇਹ ਜਿਹੜਾ ਲਿਟਰੇਚਰ ਅਸੀਂ ਤਿਆਰ ਕਰ ਰਹੇ ਹਾਂ, ਇਹਦੇ ਬੈਕਅਪ ਤਿਆਰ ਕਰ ਰਹੇ ਹਾਂ, ਉਹਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲੇ ਦਾ ਬਹੁਤ ਯੋਗਦਾਨ ਹੈ। ਅਸੀਂ ਸਾਰਿਆਂ ਨੇ ਰਲ ਕੇ ਇਸ ਪ੍ਰੋਜੈਕਟ ਨੂੰ ਕੀਤਾ ਹੈ, ਬਟ ਅਸੀਂ ਐਗਜ਼ੀਕਿਊਟ ਇੱਥੇ ਸਾਡੀ ਯੂਨੀਵਰਸਿਟੀ 'ਚ ਹੋਇਆ, ਵਰਕਸ਼ਾਪਸ ਅਸੀਂ ਕੀਤੀਆਂ ਤੇ ਉਹਦੇ 'ਚ N I T Jalandhar, I I T Ropar, ਅਸੀਂ ਸਾਰੇ ਜਿਹੜੇ ਐਕਸਪਰਟ ਲਿੱਤੇ, ਜਿਨ੍ਹਾਂ ਨੂੰ ਲੈਂਗੁਏਜ ਐਕਸਪਰਟ ਵੀ ਸੀਗੇ ਤੇ ਸਾਡੇ ਸਬਜੈਕਟ ਐਕਸਪਰਟ ਵੀ ਸੀ। ਉਹ ਆਈ I T Ropar ਤੋਂ ਹੋਣ, ਚਾਹੇ ਮਕੈਨੀਕਲ ਡਿਪਾਰਟਮੈਂਟ ਸੀਗਾ, ਐਨ I T Jalandhar ਤੋਂ ਸਿਵਲ ਡਿਪਾਰਟਮੈਂਟ ਸੀ ਸਾਡੇ ਨਾਲ, then computer department Punjab University Patiala, ਸਾਡੇ ਇੱਥੋਂ ਸੀਗੇ mechanical department, electronics department and computer department. ਸਾਡੇ ਸਾਰੇ ਟੀਚਰ ਐਕਸਪਰਟ ਜਿਹੜੇ ਸੀ, ਉਹਨਾਂ ਨੇ ਰਲ ਮਿਲ ਕੇ ਮਿਹਨਤ ਕੀਤੀ ਔਰ ਉਹ ਡਿਕਸ਼ਨਰੀ ਤਿਆਰ ਕੀਤੀ। ਉਹ ਹੋਇਆ ਸਾਡੀ ਯੂਨੀਵਰਸਿਟੀ ਦੇ ਜ਼ਿਆਦਾ ਕੰਮ ਸੀਗਾ ਜੀ ਉਹਦਾ।
ਤਾਂ ਕੀ ਤੁਹਾਨੂੰ ਕੀ ਲੱਗਦਾ ਕਿ ਸਟੂਡੈਂਟ ਵਾਸਤੇ ਹੁਣ ਆਉਣ ਵਾਲਾ ਜਿਹੜਾ ਬਿਹਤਰੀਨ ਉਹਨਾਂ ਦਾ ਜਿਹੜਾ ਫਿਊਚਰ ਹੈ, ਉਹਦੇ ਵਾਸਤੇ ਯੂਨੀਵਰਸਿਟੀ ਨੂੰ ਹੋਰ ਕੀ ਕੁਝ ਕਰਨਾ ਚਾਹੀਦਾ?
ਨਹੀਂ, ਸਾਡੀ ਯੂਨੀਵਰਸਿਟੀ ਪਹਿਲਾਂ ਤੋਂ ਜੀ ਇਹਦੇ ਲਈ ਬਹੁਤ ਜ਼ਿਆਦਾ ਪ੍ਰਤੀਬੱਧ ਹੈਗੀ ਹੈ ਤੇ ਸਾਡੇ ਵਾਈਸ ਚਾਂਸਲਰ ਸਾਹਿਬ ਹਮੇਸ਼ਾ ਹੀ ਸਾਨੂੰ ਉਤਸ਼ਾਹਿਤ ਕਰਦੇ ਆ ਕਿ ਤੁਸੀਂ ਜਿਹੜੀਆਂ ਇਹ ਇਹਦੇ ਯੋਗਦਾਨ ਪਾਓ। ਅਸੀਂ ਜਿੱਥੇ ਸਾਨੂੰ ਬਾਹਰ ਵੀ ਸੈਮੀਨਾਰ 'ਚ ਵੀ ਭੇਜਦੇ ਆ। ਅਸੀਂ ਇਹਦਾ A I C T ਦੇ ਇੱਕ ਦੋ ਮੈਂ ਵਰਕਸ਼ਾਪ ਵੀ ਅਟੈਂਡ ਕਰ ਚੁੱਕਾ। ਅਸੀਂ ਉਹਦੇ 'ਚ ਸਾਡੀ ਯੂਨੀਵਰਸਿਟੀ ਸਭ ਤੋਂ ਪਹਿਲਾਂ ਉੱਦਮ ਕਰਦੀ ਹੈ ਜੀ ਤੇ ਉਤਸ਼ਾਹਿਤ ਕਰਦੀ ਸਾਨੂੰ ਕਿ ਤੁਸੀਂ ਕੰਮ ਕਰੋ, ਤੇ ਅਸੀਂ ਹਮੇਸ਼ਾ ਯੋਗਦਾਨ ਪਾਉਂਦੇ ਰਵਾਂਗੇ।
ਤਾਂ ਸਰ, ਜਿਹੜੇ ਸਟੂਡੈਂਟਸ ਇਹ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਜਿਹੜੇ ਇੰਜੀਨੀਅਰਿੰਗ ਲੈਣਾ ਵੀ ਚਾਹੁੰਦੇ ਨੇ ਪਰ ਇੰਗਲਿਸ਼ ਤੋਂ ਡਰ ਕੇ ਨਹੀਂ ਲੈ ਰਹੇ?
ਸੋ ਇਹ ਜਦੋਂ ਪੂਰਾ ਸਾਡੇ ਕੋਰਸ ਦੇ ਵਿੱਚ ਆ ਜਾਏਗਾ, ਜਦੋਂ A I C T ਉਹਨੂੰ ਇੰਪਲੀਮੈਂਟ ਕਰ ਦੇਗੀ, ਤੇ ਉਹ ਬੱਚਿਆਂ ਨੂੰ ਬਹੁਤ ਜ਼ਿਆਦਾ ਫਾਇਦੇਮੰਦ ਹੋਏਗਾ ਤੇ ਬੱਚਿਆਂ ਨੂੰ ਇੰਜੀਨੀਅਰਿੰਗ ਵੱਲ ਜਾਣਾ ਚਾਹੀਦਾ। ਜਿਹੜੀਆਂ ਇੰਜੀਨੀਅਰਿੰਗ ਬ੍ਰਾਂਚਸ ਦੇ ਵਿੱਚ ਜਦੋਂ ਲਿਟਰੇਚਰ ਮਿਲਣਾ ਸ਼ੁਰੂ ਹੋ ਜਾਏਗਾ, ਹੁਣ ਤੇ ਹਜੇ ਲਿਟਰੇਚਰ ਅਵੇਲੇਬਲ ਨਹੀਂ ਹੈ ਇੰਨਾ, ਬਟ ਇਹ ਜਦੋਂ ਅਸੀਂ ਬੁੱਕਸ ਸਾਰੀਆਂ ਸਾਡੀਆਂ ਇੰਪਲੀਮੈਂਟ ਹੋ ਗਈਆਂ, ਨੈਟ ਤੇ ਆ ਗਈਆਂ, ਸੋ ਉਹਦਾ ਬਹੁਤ ਫਾਇਦਾ ਹੋਏਗਾ ਜੀ ਬੱਚਿਆਂ ਨੂੰ। ਬੜੀ ਉਹਨਾਂ ਵਾਸਤੇ ਇੱਕ ਬਹੁਤ ਵਧੀਆ ਜਿਹੜਾ ਓਪਰਚੁਨਿਟੀ ਹੋਏਗੀ, ਉਹ ਉਹਨੂੰ ਉਹਨੂੰ ਸਿੱਖਣਾ ਚਾਹੀਦਾ ਤੇ ਉਤਸ਼ਾਹਿਤ ਹੋਣਾ ਚਾਹੀਦਾ ਜੀ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਇਹ ਸਨ ਪ੍ਰੋਫੈਸਰ ਸਾਹਿਬ, ਤਾਂ ਉਹਨਾਂ ਵੱਲੋਂ ਵਿਸ਼ੇਸ਼ ਗੱਲਬਾਤ ਜੋ ਹੈ ਕੀਤੀ ਗਈ ਹੈ ਕਿ ਜਿਹੜੇ ਸਟੂਡੈਂਟਸ ਨੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਦੇ ਵਿੱਚ ਇੰਜੀਨੀਅਰਿੰਗ ਕਰਨਗੇ, ਤਾਂ ਇੱਕ ਖਾਸ ਉਪਰਾਲਾ ਜੋ ਕਿਤੇ ਨਾ ਕਿਤੇ ਯੂਨੀਵਰਸਿਟੀ ਵੱਲੋਂ ਵੀ ਹੈਗਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ, ਵਿਸ਼ੇਸ਼ ਤੌਰ ਤੇ ਗੁਰੂ ਨਗਰੀ ਦੇ ਵਿੱਚ, ਕਿਉਂਕਿ ਅਕਸਰ ਕਿਹਾ ਜਾਂਦਾ ਕਿ ਮਾਂ ਬੋਲੀ ਨੂੰ ਜੋ ਆ ਅਹਿਮ ਜੋ ਪਹਿਲੇ ਦਰਜੇ ਤੇ ਰੱਖਿਆ ਜਾਵੇ, ਤਾਂ ਹੁਣ ਕਿਤੇ ਨਾ ਕਿਤੇ ਜੋ ਸਟੂਡੈਂਟਸ ਨੇ ਹੁਣ ਪੰਜਾਬੀ ਦੇ ਵਿੱਚ ਇੰਜੀਨੀਅਰਿੰਗ ਕਰਦੇ ਜੋ ਆ ਦਿਖਾਈ ਦੇਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।